ਸੋ ਪਹਿ ਜਾਣੀਐ ਜੋ ਲੜੈ ਦੀਨ ਕੇ ਹੇਤ। ਪੁਰਜਾ ਪੁਰਜਾ ਕਤ ਮਰਾ ਕਬਹੂ ਨਾ ਛਾਡੈ ਖੇਤ। ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨਾ ਘਾਓ। ਖੇਤ ਜੋ ਮਾਂਡਿਓ ਸੂਰਮਾ ਆਪ ਜੂਝਨ ਕੋ ਦਾਓ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਗੱਜ ਕੇ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਭ ਸੰਗਤ ਬਹੁਤ ਹੀ ਭਾਗਾਂ ਵਾਲੇ ਹਾਂ ਜੋ ਅਸੀਂ ਪੰਜਾਬ ਦੀ ਧਰਤੀ ਵਿੱਚ ਰਹਿ ਕੇ ਸ਼ਹੀਦਾਂ ਦੇ ਸ਼ਹੀਦੀ ਦਿਹਾੜੇ ਮਨਾ ਰਹੇ ਹਾਂ। ਅੱਜ ਅਸੀਂ ਸਭ ਸੰਗਤ ਭਾਈ ਤਾਰੂ ਸਿੰਘ ਜੀ ਅਤੇ ਭਾਈ ਮਨੀ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਲਈ ਇਕੱਤਰ ਹੋਏ ਹਾਂ। ਅੱਜ ਮੈਂ ਤੇ ਮੇਰੀ ਭੈਣ ਆਪ ਜੀ ਨੂੰ ਭਾਈ ਤਾਰੂ ਸਿੰਘ ਜੀ ਦੀ ਸ਼ਹੀਦੀ ਬਾਰੇ ਚਾਨਣਾ ਪਾਵਾਂਗੇ। ਭਾਈ ਤਾਰੂ ਸਿੰਘ ਜੀ ਖੁੱਲੇ ਪਿੰਡ ਵਿੱਚ ਰਹਿਣ ਵਾਲੇ ਕਿਰਤੀ ਸਿੱਖ ਸਨ। ਉਹ ਆਈ ਗਈ ਸੰਗਤ ਅਤੇ ਜੰਗਲਾਂ ਵਿੱਚ ਰਹਿਣ ਵਾਲੇ ਸਿੱਖਾਂ ਨੂੰ ਪ੍ਰਸ਼ਾਦਾ ਛਕਾਉਣ ਦਾ ਕੰਮ ਕਰਦੇ ਸਨ। ਇੱਕ ਵਾਰ ਇੱਕ ਗਰੀਬ ਮਾਸਕੀ ਦੀ ਧੀ ਸਲਮਾ ਨੂੰ ਕੁਝ ਮੁਗਲ ਅਧਿਕਾਰੀ ਅਗਵਾ ਕਰਕੇ ਲੈ ਜਾਂਦੇ ਹਨ ਅਤੇ ਉਹ ਇੱਧਰ ਉੱਧਰ ਮਦਦ ਦੀ ਫਰਿਆਦ ਲੈ ਕੇ ਜਾਂਦਾ ਹੈ। ਉਸ ਨੂੰ ਕੋਈ ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਬਾਰੇ ਦੱਸਦਾ ਹੈ ਅਤੇ ਉਹ ਭਾਈ ਤਾਰੂ ਸਿੰਘ ਜੀ ਕੋਲ ਆਪਣੀ ਫਰਿਆਦ ਲੈ ਕੇ ਜਾਂਦਾ ਹੈ ਅਤੇ ਸਾਰੀ ਘਟਨਾ ਦੱਸਦਾ ਹੈ। ਉਸ ਸਮੇਂ ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਉਸ ਨੂੰ ਸਾਰੀ ਉਸ ਦੀ ਮਦਦ ਕਰਦੇ ਹਨ। ਅੱਜ ਕੱਲ੍ਹ ਲੋਕ ਮਜ਼ਾਕੀਆ ਅੰਦਾਜ਼ ਵਿੱਚ ਕਹਿ ਦਿੰਦੇ ਹਨ, ਸਿੰਘਾਂ ਦੇ ਬਾਰਾਂ ਵਰਗੇ, ਉਹ ਸਿੰਘਾਂ ਤੇਰੇ ਬਾਰਾਂ ਵਰਗੇ, ਪਰ ਉਹਨਾਂ ਦਿਨਾਂ ਨੂੰ ਭੁੱਲ ਗਏ ਜਦੋਂ ਸਿੰਘ ਰਾਤ ਨੂੰ ਬਾਰਾਂ ਬਾਰਾਂ ਵਜੇ ਜਾ ਕੇ ਮੁਗਲਾਂ ਕੋਲੋਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਛੁਡਵਾ ਕੇ ਅਤੇ ਉਹਨਾਂ ਦੇ ਘਰਾਂ ਵਿੱਚ ਸੁਰੱਖਿਅਤ ਪਹੁੰਚਾਉਂਦੇ ਸਨ। ਇਸ ਦੀ ਇਸ ਗੱਲ ਤੋਂ ਬਾਅਦ ਭਾਈ ਤਾਰੂ ਸਿੰਘ ਜੀ ਰਾਤ ਕਰੀਬ ਬਾਰਾਂ ਵਜੇ ਦੇ ਕਰੀਬ ਆਪਣੇ ਸਿੰਘਾਂ ਦੇ ਜਥੇ ਨਾਲ ਉਸ ਗਰੀਬ ਮਾਸਕੀ ਦੀ ਧੀ ਸਲਮਾ ਨੂੰ ਕਿਵੇਂ ਛੁਡਵਾ ਕੇ ਲਿਆਉਂਦੇ ਹਨ, ਉਸ ਸਮੇਂ ਦਾ ਦ੍ਰਿਸ਼ ਮੈਂ ਤੇ ਮੇਰੀ ਭੈਣ ਆਪ ਜੀ ਨੂੰ ਇਹ ਇਉਂ ਬਿਆਨ ਕਰਨ ਜਾ ਰਹੇ ਹਾਂ।
ਬੋਲਾ ਸੁਣਿਆ ਤਾਰੂ ਸਿੰਘ ਦਾ, ਹੋਏ ਯੋਧੇ ਸਾਰੇ ਤਿਆਰ, ਉਹਨਾਂ ਤੇਗਾਂ ਪਾਈਆਂ ਗਾਤਰੇ।
ਉਹਨਾਂ ਤੇਗਾਂ ਪਾਈਆਂ ਗਾਤਰੇ ਤੇ ਸਿਮਰਿਆ ਕਲਗੀਧਰ, ਉਹ ਕਰ ਅਰਦਾਸਾਂ ਤੁਰ ਪਏ।
ਉਹ ਕਰ ਅਰਦਾਸਾਂ ਤੁਰ ਪਏ, ਹੋਏ ਘੋੜਿਆਂ ਤੇ ਸਵਾਰ, ਲਿਆ ਨਾਲ ਮਾਸਕੀ ਸੂਰਿਆਂ।
ਲਿਆ ਨਾਲ ਮਾਸਕੀ ਸੂਰਿਆਂ ਜਿਨ ਕੀਤੀ ਆੜ ਪੁਕਾਰ, ਚੱਲੇ ਉਹਦੀ ਪੱਤ ਬਚਾਉਣ ਲਈ।
ਚੱਲੇ ਉਹਦੀ ਪੱਤ ਬਚਾਉਣ ਲਈ, ਸਿੰਘ ਚੋਟ ਨਗਾਰੇ ਮਾਰ, ਛਾਈਆਂ ਚਿਹਰਿਆਂ ਉੱਤੇ ਲਾਲੀਆਂ।
ਛਾਈਆਂ ਚਿਹਰਿਆਂ ਉੱਤੇ ਲਾਲੀਆਂ, ਲਏ ਹੱਥਾਂ ਵਿੱਚ ਹਥਿਆਰ, ਸਤਿ ਸ਼੍ਰੀ ਅਕਾਲ ਬੁਲਾਵਦੇ।
ਸਤਿ ਸ਼੍ਰੀ ਅਕਾਲ ਬੁਲਾਵਦੇ ਜਾ ਰਹੇ ਸਿੰਘ ਸਰਦਾਰ, ਜਾ ਪਹੁੰਚੇ ਪੰਜ ਮੁਕਾਏ ਕੇ।
ਜਾ ਪਹੁੰਚੇ ਪੰਧ ਮਕਾਈ ਕੈ, ਆਏ ਪੱਟੀ ਸ਼ਹਿਰ ਮਦਾਰ, ਕਹਿੰਦੇ ਨਿਕਲ ਜਾ ਬਰਾ ਬਾਹਰ ਤੂੰ।
ਕਹਿੰਦੇ ਨਿਕਲ ਜਾ ਬਰਾ ਬਾਹਰ ਤੂੰ, ਤੈਨੂੰ ਸਿੰਘ ਰਹੇ ਬੰਦਾਰ, ਤੇਰੇ ਮਹਿਲੀ ਸਲਮਾ ਕੈਦ ਹੈ।
ਤੇਰੇ ਮਹਿਲੀ ਸਲਮਾ ਕੈਦ ਹੈ, ਜੋ ਬੱਚੀ ਹੈ ਮੁਟਿਆਰ। ਜਦ ਸੁਣਿਆ ਜਾਫਰ ਬੇਗ ਨੇ,
ਜਦ ਸੁਣਿਆ ਜਾਫਰ ਬੇਗ ਨੇ, ਭੇਜੇ ਬੰਦੇ ਆਗਿਆਕਾਰ, ਲੈ ਤੇਗੇ ਕੰਗੂਏ ਬਰਸ਼ੀਆਂ।
ਲੈ ਤੇਗੇ ਕੰਗੂਏ ਬਰਸ਼ੀਆਂ, ਕਰ ਸ਼ੁਰੂ ਲਈ ਤਕਰਾਰ, ਸਿੰਘਾਂ ਵੱਧ ਕੇ ਵਈਆਂ ਚੰਡੀਆਂ।
ਸਿੰਘਾਂ ਵੱਧ ਕੇ ਵਾਈਆਂ ਚੰਡੀਆਂ ਤੇ ਟੁੱਟ ਗਿਆ ਹੰਕਾਰ, ਜਿਹੜੇ ਅੜੇ ਝਾੜ ਤੇ ਯੋਧਿਆਂ।
ਜਿਹੜੇ ਅੜੇ ਝਾੜ ਤੇ ਯੋਧਿਆਂ, ਅੰਤ ਆਇਆ ਜਾਬਰ ਬਾਰ, ਕਹਿੰਦਾ ਦਿਓ ਮੁਆਫੀ ਖਾਲਸਾ।
ਕਹਿੰਦਾ ਦਿਓ ਮੁਆਫੀ ਖਾਲਸਾ, ਹੋਈ ਗਲਤੀ ਬੰਦਿਆਂ ਪਾਸ, ਤੁਸੀਂ ਬੱਚੀ ਵਾਪਸ ਲੈ ਲਵੋ।
ਤੁਸੀਂ ਬੱਚੀ ਵਾਪਸ ਲੈ ਲਵੋ, ਜੰਗ ਰੋਕੋ ਮੇਰੇ ਯਾਰ, ਉਹਨਾਂ ਪਾਏ ਵਾਸਤੇ ਗੁਰੂ ਦੇ।
ਉਹਨਾਂ ਪਾਏ ਵਾਸਤੇ ਗੁਰੂ ਦੇ ਤੇ ਟੁੱਟ ਗਿਆ ਹੰਕਾਰ, ਸਿੰਘਾਂ ਸਲਮਾ ਨੂੰ ਛਡਵਾ ਲਿਆ।
ਸਿੰਘਾਂ ਸਲਮਾ ਨੂੰ ਛਡਵਾ ਲਿਆ, ਇੰਜ ਕੀਤਾ ਭਾਰੀ ਉਪਕਾਰ, ਭਾਈ ਤਾਰੂ ਸਿੰਘ ਨੂੰ ਮਾਸਕੀ।
ਭਾਈ ਤਾਰੂ ਸਿੰਘ ਨੂੰ ਮਾਸ਼ਕੀ ਕਹੇ ਮੈਂ ਹਾਂ ਸ਼ੁਕਰਗੁਜ਼ਾਰ, ਲਿਖੀ ਫੂਲਿਆਂ ਵਾਲੇ ਮਰਦ ਦੀ।
ਲਿਖੀ ਫੁੱਲਿਆਂ ਵਾਲੇ ਮਰਦ ਦੀ, ਗੁਰਜੰਟ ਸਿੰਘ ਨੇ ਵਾਰ ਲਿਖੀ ਫੁੱਲਿਆਂ ਵਾਲੇ ਮਰਦ ਦੀ।
ਲਿਖੀ ਫੂਲਿਆਂ ਵਾਲੇ ਮਰਦ ਦੀ।
ਇਸ ਤਰ੍ਹਾਂ ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਆਪਣੇ ਸਿੰਘਾਂ ਦੇ ਜਥੇ ਨਾਲ ਜਾ ਕੇ ਉਸ ਗਰੀਬ ਮਾਸਕੀ ਦੀ ਧੀ ਸਲਮਾ ਨੂੰ ਅਤੇ ਹੋਰ ਹੋਰ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਉੱਥੋਂ ਛੁਡਵਾ ਕੇ ਉਹਨਾਂ ਦੇ ਆਪੋ ਆਪਣੇ ਘਰੇ ਪਹੁੰਚਾਉਂਦੇ ਹਨ। ਇਸ ਤੋਂ ਕੁਝ ਸਮਾਂ ਬਾਅਦ ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਦੀ ਕੁਝ ਲੋਕ ਸ਼ਿਕਾਇਤ ਕਰ ਦਿੰਦੇ ਹਨ। ਮੁਗਲ ਹਕੂਮਤ ਦਾ ਉਸ ਸਮੇਂ ਜ਼ਕਰੀਆ ਖਾਨ ਰਾਜਾ ਸੀ। ਉਹ ਜ਼ਕਰੀਆ ਖਾਨ ਨੇ ਇਹ ਗੱਲ ਸੁਣ ਕੇ ਉਸਨੇ ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਨੂੰ ਗ੍ਰਿਫਤਾਰ ਕਰਨ ਦਾ ਹੁਕਮ ਦੇ ਕੇ ਕੁਝ ਸਿਪਾਹੀ ਪੁੱਲੇ ਪਿੰਡ ਵਿਖੇ ਭੇਜ ਦਿੱਤੇ। ਜਦੋਂ ਉਹ ਸਿਪਾਹੀ ਭਾਈ ਤਾਰੂ ਸਿੰਘ ਜੀ ਨੂੰ ਅਗਵਾ ਕਰਕੇ ਲੈ ਜਾਂਦੇ ਹਨ, ਉਸ ਤੋਂ ਬਾਅਦ ਭਾਈ ਸਾਹਿਬ ਜੀ ਨੂੰ ਬਹੁਤ ਹੀ ਤਸੀਹੇ ਦਿੱਤੇ ਜਾਂਦੇ ਹਨ, ਬਹੁਤ ਪ੍ਰਕਾਰ ਦੇ ਲਾਲਚ ਦਿੱਤੇ ਜਾਂਦੇ ਹਨ ਕਿ ਉਹ ਆਪਣੀ ਸਿੱਖੀ ਤਿਆਗ ਦੇਣ। ਪਰ ਭਾਈ ਤਾਰੂ ਸਿੰਘ ਜੀ ਕਹਿੰਦੇ ਹਨ, ਮੈਨੂੰ ਦੌਲਤ ਸ਼ੋਹਰਤ ਨਹੀਂ, ਮੇਰੀ ਸਿੱਖੀ ਪਿਆਰੀ ਹੈ। ਜਦੋਂ ਜ਼ਕਰੀਆ ਖਾਨ ਭਾਈ ਤਾਰੂ ਸਿੰਘ ਜੀ ਨੂੰ ਸ਼ਹੀਦ ਕਰਨ ਲੱਗਦਾ ਹੈ ਅਤੇ ਉਸ ਤੋਂ ਪਹਿਲਾਂ ਭਾਈ ਸਾਹਿਬ ਜ਼ਕਰੀਆ ਖਾਨ ਨੂੰ ਲਲਕਾਰਦੇ ਹੋਏ ਜੋ ਸ਼ਬਦ ਆਖਦੇ ਹਨ, ਮੈਂ ਤੇ ਮੇਰੀ ਭੈਣ ਆਪ ਜੀ ਨੂੰ ਕਮਿਸ਼ਨ ਦੇ ਰੂਪ ਵਿੱਚ ਇਹ ਇਉਂ ਬਿਆਨ ਕਰਨ ਜਾ ਰਹੇ ਹਾਂ।
ਸਿੰਘ ਸਾਹਿਬ ਭਾਈ ਤਾਰੂ ਸਿੰਘ ਬੋਲਿਆ, ਉਹ ਸ਼ੇਰ ਵਾਂਗੂ ਗੱਜਿਆ ਜਰਾ ਨੀ ਡੋਲਿਆ, ਉਹ ਸ਼ੇਰ ਵਾਂਗੂ ਗੱਜਿਆ ਜਰਾ ਨੀ ਡੋਲਿਆ।
ਤੂੰ ਨੀ ਕਲਾ ਸਾਰਾ ਵੇਖੇਗਾ ਜਮਾਨਾ ਵੇ, ਜੁੱਤੀ ਅੱਗੇ ਲਾ ਕੇ ਤੇ ਤੂੰ ਲੈ ਜੂ ਖਾਨਾ ਵੇ, ਓ ਜੁੱਤੀ ਅੱਗੇ ਲਾ ਕੇ ਤੇ ਤੂੰ ਲੈ ਜੂ ਖਾਨਾ ਵੇ।
ਖਾਲਸੇ ਦਾ ਕਿਹਾ ਬਿਰਥਾ ਨੀ ਜਾਵੇਗਾ, ਥੋੜੇ ਦਿਨਾਂ ਤੱਕ ਵੇਖੀ ਸਮਾਂ ਆਵੇਗਾ, ਉਹ ਥੋੜੇ ਦਿਨਾਂ ਤੱਕ ਵੇਖੀ ਸਮਾਂ ਆਵੇਗਾ।
ਓ ਰੱਬ ਨੇ ਬਣਾਉਣਾ ਕੈਸਾ ਹੈ ਬਹਾਨਾ ਵੇ, ਜੁੱਤੀ ਅੱਗੇ ਲਾ ਕੇ ਤੈਨੂੰ ਲੈ ਜੂ ਖਾਨਾ ਵੇ। ਓ ਜੁੱਤੀ ਅੱਗੇ ਲਾ ਕੇ ਤੈਨੂੰ ਲੈ ਜੂ ਖਾਨਾ ਵੇ।
ਉਹ ਪਾਪਾਂ ਵਾਲਾ ਬੇੜਾ ਨੱਕੋ ਨੱਕ ਭਰਿਆ, ਇੰਨਾ ਪਾਪ ਜਾਂਦਾ ਨੀ ਖੁਦਾ ਤੋਂ ਜਰਿਆ, ਉਹ ਇੰਨਾ ਪਾਪ ਜਾਂਦਾ ਨੀ ਖੁਦਾ ਤੋਂ ਜਰਿਆ।
ਬੇੜੀ ਤੇਰੀ ਗਈ ਵਿੱਚ ਹੈ ਤੂਫਾਨਾਂ ਦੇ, ਜੁੱਤੀ ਅੱਗੇ ਲਾ ਕੇ ਤੈਨੂੰ ਲੈ ਜੂ ਖਾਨਾ ਵੇ। ਓ ਜੁੱਤੀ ਅੱਗੇ ਲਾ ਕੇ ਤੈਨੂੰ ਲੈ ਜੂ ਖਾਨਾ ਵੇ।
ਉਹ ਜੇ ਤੇ ਤੋਂ ਹੁੰਦਾ ਕੋਈ ਉਪਾਅ ਕਰ ਲੈ, ਜਿੰਨਾ ਯਾਦ ਹੁੰਦਾ ਏ ਖੁਦਾ ਨੂੰ ਕਰ ਲੈ, ਉਹ ਜਿੰਨਾ ਯਾਦ ਹੁੰਦਾ ਏ ਖੁਦਾ ਨੂੰ ਕਰ ਲੈ।
ਮੌਤ ਦਾ ਤਿਆਰ ਤੇਰਾ ਪਰਵਾਨਾ ਵੇ, ਜੁੱਤੀ ਅੱਗੇ ਲਾ ਕੇ ਤੈਨੂੰ ਲੈ ਜੂ ਖਾਨਾ ਵੇ। ਓ ਜੁੱਤੀ ਅੱਗੇ ਲਾ ਕੇ ਤੈਨੂੰ ਲੈ ਜੂ ਖਾਨਾ ਵੇ।
ਉਹ ਤੇਰੇ ਸੰਗੀ ਸਾਥੀ ਨਹੀਂ ਉਹ ਕੰਮ ਆਉਣਗੇ, ਜਮਾਂ ਕੋਲੋਂ ਤੈਨੂੰ ਵੀ ਉਹ ਨਾ ਛਡਾਉਣਗੇ, ਉਹ ਜਮਾਂ ਕੋਲੋਂ ਤੈਨੂੰ ਵੀ ਉਹ ਨਾ ਛਡਾਉਣਗੇ।
ਸਾਥ ਨਹੀਂ ਦੇਣਾ ਤੇਰਾ ਕਿਰਪਾਨਾਂ ਵੇ, ਜੁੱਤੀ ਅੱਗੇ ਲਾ ਕੇ ਤੈਨੂੰ ਲੈ ਜੂ ਖਾਨਾ ਵੇ। ਓ ਜੁੱਤੀ ਅੱਗੇ ਲਾ ਕੇ ਤੈਨੂੰ ਲੈ ਜੂ ਖਾਨਾ ਵੇ।
ਜਾਵੇਗਾ ਜਹਾਨ ਵਿੱਚੋਂ ਕਰ ਲਾਉਂਦਾ ਏ, ਲਾਹਨਤਾਂ ਜਹਾਨ ਵੇਖੀ ਤੈਨੂੰ ਪਾਉਂਦਾ ਏ, ਉਹ ਲਾਹਨਤਾਂ ਜਹਾਨ ਵੇਖੀ ਤੈਨੂੰ ਪਾਉਂਦਾ ਏ।
ਓ ਪਿੰਡਕਾਂ ਦੇ ਨਾਲ ਹੋਵੇਗਾ ਰਵਾਨਾ ਵੇ, ਜੁੱਤੀ ਅੱਗੇ ਲਾ ਕੇ ਤੈਨੂੰ ਲੈ ਜੂ ਖਾਨਾ ਵੇ। ਓ ਜੁੱਤੀ ਅੱਗੇ ਲਾ ਕੇ ਤੈਨੂੰ ਲੈ ਜੂ ਖਾਨਾ ਵੇ।
ਕੁੱਤਿਆਂ ਤੋਂ ਬੁਰਾ ਤੇਰਾ ਹਾਲ ਹੋਵੇਗਾ, ਟਾਲਿਆ ਵੀ ਸਮਾਂ ਨਹੀਂ ਉਹ ਟਾਲ ਹੋਵੇਗਾ, ਉਹ ਟਾਲਿਆ ਵੀ ਸਮਾਂ ਨਹੀਂ ਉਹ ਟਾਲ ਹੋਵੇਗਾ।
ਵੇਖ ਲਈ ਤੂੰ ਅੱਖੀਂ ਵੱਡੇ ਪਹਿਲਵਾਨਾ ਵੇ, ਜੁੱਤੀ ਅੱਗੇ ਲਾ ਕੇ ਤੈਨੂੰ ਲੈ ਜੂ ਖਾਨਾ ਵੇ। ਓ ਜੁੱਤੀ ਅੱਗੇ ਲਾ ਕੇ ਤੈਨੂੰ ਲੈ ਜੂ ਖਾਨਾ ਵੇ।
ਜਿੰਨਾ ਤੇ ਤੋਂ ਹੁੰਦਾ ਕਰ ਲੈ ਤੂੰ ਪਾਪ ਓਏ, ਵੱਢੀ ਜਾਨਾ ਜੜ ਆਪਣੀ ਤੂੰ ਆਪੇ ਓਏ, ਓਏ ਵੱਢੀ ਜਾਨਾ ਜੜ ਆਪਣੀ ਤੂੰ ਆਪੇ ਓਏ।
ਮਾਰ ਲੈ ਤੂੰ ਮੌਜਾਂ ਪਲਾਂ ਦੇ ਮਹਿਮਾਨਾ ਵੇ, ਜੁੱਤੀ ਅੱਗੇ ਲਾ ਕੇ ਤੈਨੂੰ ਲੈ ਜੂ ਖਾਨਾ। ਓ ਜੁੱਤੀ ਅੱਗੇ ਲਾ ਕੇ ਤੈਨੂੰ ਲੈ ਜੂ ਖਾਨਾ ਵੇ।
ਉਹ ਧਰਮੀਆਂ ਦੀ ਜੈ ਜੈਕਾਰ ਹੁੰਦੀ ਜੱਗ ਤੇ, ਪਾਪੀ ਸੜਦੇ ਨੇ ਨਰਕਾਂ ਦੀ ਅੱਗ ਤੇ, ਉਹ ਪਾਪੀ ਸੜਦੇ ਨੇ ਨਰਕਾਂ ਦੀ ਅੱਗ ਤੇ।
ਬੁਰਾ ਤੇਰਾ ਹਾਲ ਹੋਣਾ ਵੱਡੇ ਸਾਨਾ ਵੇ, ਜੁੱਤੀ ਅੱਗੇ ਲਾ ਕੇ ਤੈਨੂੰ ਲੈ ਜੂ ਖਾਨਾ ਵੇ। ਓ ਜੁੱਤੀ ਅੱਗੇ ਲਾ ਕੇ ਤੈਨੂੰ ਲੈ ਜੂ ਖਾਨਾ ਵੇ।
ਉਹ ਠੀਕ ਕਿਹਾ ਮੰਨੋ ਦਲਬੀਰ ਗਿੱਲ ਦਾ, ਪਾਪੀਆਂ ਨੂੰ ਫਲ ਕੀਤੀਆਂ ਦਾ ਮਿਲਦਾ, ਉਹ ਪਾਪੀਆਂ ਨੂੰ ਫਲ ਕੀਤੀਆਂ ਦਾ ਮਿਲਦਾ।
ਗੁਰੂ ਦੇ ਕਵਿਸ਼ਰ ਗਾਉਣਗੇ ਤਰਾਨਾ ਵੇ, ਜੁੱਤੀ ਅੱਗੇ ਲਾ ਕੇ ਤੈਨੂੰ ਲੈ ਜੂ ਖਾਨਾ ਵੇ।
ਓ ਜੁੱਤੀ ਅੱਗੇ ਲਾ ਕੇ ਤੈਨੂੰ ਲੈ ਜੂ ਖਾਨਾ ਏ, ਓ ਜੁੱਤੀ ਅੱਗੇ ਲਾ ਕੇ ਤੈਨੂੰ ਲੈ ਜੂ ਖਾਨਾ ਏ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।